ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ ਜਿਸ ਦੇ ਵਿੱਚ ਇੱਕ ਡਾਕਟਰ ਦੇ ਨਾਲ ਉੱਥੋਂ ਜਿਹੜੇ ਮਰੀਜ਼ ਆਪਣੇ ਟੈਸਟ ਕਰਵਾਉਣ ਜਾਂਦੇ ਸੀ, ਉਹ ਉਲਝਦੇ ਹੋਏ ਨਜ਼ਰ ਆਏ, ਕਿਉਂਕਿ ਇੱਕ ਪਾਸੇ ਤਾਂ ਜਿਹੜੇ ਮਰੀਜ਼ ਸੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿੰਨੇ ਸਮੇਂ ਤੋਂ ਉੱਥੇ ਬੈਠ ਕੇ ਉਡੀਕ ਕਰ ਰਹੇ ਹਾਂ ਕਿ ਸਾਡੇ ਟੈਸਟ ਲਏ ਜਾਣਗੇ, ਪਰ ਦੂਜੇ ਪਾਸੇ ਡਾਕਟਰ ਦਾ ਕਹਿਣਾ ਹੈ ਕਿ ਸਾਡਾ ਸਮਾਂ ਨੌਂ ਤੋਂ ਦਸ ਵਜੇ ਤੋਂ ਬਾਅਦ ਸ਼ੁਰੂ ਹੁੰਦਾ ਕਿ ਅਸੀਂ ਲੋਕਾਂ ਦੇ ਟੈਸਟ ਕਰਾਂਗੇ। ਤਾਂ ਫਿਰ ਅੱਕਿਆ ਹੋਇਆ ਮਰੀਜ਼ ਵੀ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਅਸੀਂ ਦਸ ਵੀ ਵੱਜ ਚੁੱਕੇ ਨੇ, ਪਰ ਸਾਡੇ ਟੈਸਟ ਫੇਰ ਵੀ ਨਹੀਂ ਲਏ ਜਾ ਰਹੇ, ਜਿਸ ਤੋਂ ਬਾਅਦ ਇਹ ਡਾਕਟਰ ਜਿਹੜਾ ਕਿ ਗੁੱਸੇ ਵਿੱਚ ਨਜ਼ਰ ਆਉਂਦਾ ਅਤੇ ਮੇਜ਼ ਦੇ ਉੱਤੇ ਜਿਹੜਾ ਕਿ ਹੱਥ ਮਾਰਦਾ ਹੋਇਆ ਨਜ਼ਰ ਆਉਂਦਾ, ਜਿਸ ਤੋਂ ਬਾਅਦ ਇੱਥੇ ਕੁਝ ਹੋਰ ਹੀ ਮਾਹੌਲ ਬਣ ਜਾਂਦਾ ਤੇ ਕਾਫੀ ਜਿਹੜੀ ਕਿ ਤਕਰਾਰਬਾਜ਼ੀ ਹੁੰਦੀ ਹੈ। ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਕਿ ਜਿਹੜੇ ਮਰੀਜ਼ ਨੇ ਡਾਕਟਰ ਸਮੇਂ ਸਿਰ ਆਉਂਦੇ ਨੇ ਤੇ ਮਰੀਜ਼ਾਂ ਨੂੰ ਸਮੇਂ ਸਿਰ ਦੇਖਦੇ ਨੇ, ਪਰ ਦੂਜੇ ਪਾਸੇ ਜਦੋਂ ਮਰੀਜ਼ ਹਸਪਤਾਲਾਂ ਦੇ ਵਿੱਚ ਪਹੁੰਚਦੇ ਨੇ ਜਾਂ ਫਿਰ ਲੈਬੋਰਟਰੀਆਂ ਦੇ ਵਿੱਚ ਆਪਣੇ ਟੈਸਟ ਲਈ ਪਹੁੰਚਦੇ ਨੇ, ਉਹਨਾਂ ਦੇ ਨਾਲ ਕਿਵੇਂ ਦਾ ਵਰਤਾਰਾ ਕੀਤਾ ਜਾਂਦਾ, ਤੁਸੀਂ ਖੁਦ ਹੀ ਇਸ ਵੀਡੀਓ ਦੇ ਉੱਤੇ ਨਜ਼ਰ ਮਾਰ ਲਓ।
ਲਾ ਬੋਲ, ਹੋਰ ਕੀ ਬੋਲਣਾ ਚਾਹੁੰਦਾ ਤੂੰ? ਨਹੀਂ ਟੈਸਟ ਕਰਨਾ ਚਾਹੁੰਦਾ ਤੂੰ, ਨਾ ਕਰ ਯਾਰ, ਕਰ ਲੈ ਤੂੰ, ਕਰ ਮੇਰੀ ਟੈਸਟ, ਹਨਾ?
ਤੁਹਾਡੀ ਬਣਾਉਣਾ ਮੈਂ ਵੀਡੀਓ।
ਦਸ ਵਜੇ ਵੱਜੇ ਆ, ਦਸ ਵਜੇ ਤੋਂ ਪਹਿਲਾਂ ਤੁਸੀਂ ਕਹਿੰਦੇ ਅਸੀਂ ਕਰਨਾ ਟੈਸਟ, ਮਤਲਬ ਉਹ ਜੇ ਕੋਈ ਆ ਜਾਵੇ ਪਹਿਲਾਂ ਤਾਂ ਨਹੀਂ ਤੁਸੀਂ ਕਰਦੇ, ਮਗਰੋਂ ਆ ਜਾਵੇ ਤਾਂ ਨਹੀਂ ਤੁਸੀਂ ਕਰਦੇ, ਹਨਾ?
ਆ ਆ ਦੇ। ਹਾਂਜੀ, ਤੁਹਾਡੇ ਹਿਸਾਬ ਨਾਲ ਅਸੀਂ ਕਰਨਾ ਕੰਮ, ਜੋ ਸਾਨੂੰ ਆਰਡਰ ਮਿਲਿਆ ਸੀ ਉਸੇ ਹਿਸਾਬ ਨਾਲ ਕਰਨਾ ਕੰਮ।
ਤੈਨੂੰ ਆਰਡਰ ਕੀ ਮਿਲਿਆ ਮੈਨੂੰ ਦੱਸੀ ਜਰਾ, ਕੀ ਆਰਡਰ ਮਿਲਿਆ ਬੋਲੀ ਜਰਾ, ਆਰਡਰ ਕੀ ਮਿਲਿਆ ਬੋਲ।
ਨੌ ਤੋਂ ਦਸ ਅਸੀਂ ਟੈਸਟ ਕਰਨੇ ਆ, ਉਸ ਤੋਂ ਬਾਅਦ ਅਸੀਂ ਓਪੀਡੀ ਦੇਖਣੀ ਆ।
ਹਾਂ, ਤੇ ਫਿਰ ਦਸ ਵਜੇ ਆਏ ਅਸੀਂ, ਟਾਈਮ ਕਿਉਂ ਲੈ ਕੇ ਜਾਈਏ ਅਸੀਂ?
ਹਾਂ, ਤੇ ਟਾਈਮ ਲੈ ਜਾਓ। ਕਿਉਂ ਟਾਈਮ ਲੈ ਜਾਓ? ਅਸੀਂ ਤੁਹਾਡੇ ਹਿਸਾਬ ਨਾਲ ਥੋੜੀ ਕਰਨਾ ਕੰਮ, ਜੋ ਸਾਨੂੰ ਆਰਡਰ ਮਿਲਿਆ ਸੀ ਉਸੇ ਹਿਸਾਬ ਨਾਲ ਕਰਨਾ ਕੰਮ।
ਹਾਂ, ਕਿਹਦੇ ਹਿਸਾਬ ਨਾਲ ਕਰਨਾ ਤੁਸੀਂ? ਤੁਸੀਂ ਤੁਹਾਨੂੰ ਆਰਡਰ ਕੌਣ ਦਿੰਦਾ?
ਕੌਣ ਕੀ ਦਿੰਦਾ? ਸਾਡੇ ਸੀਨੀਅਰ ਦਿੰਦੇ ਆਰਡਰ।
ਆ ਮੈਨੂੰ ਦੱਸੋ ਕੌਣ ਆਰਡਰ ਦਿੰਦਾ ਤੁਹਾਨੂੰ?
ਜਾਓ, ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਆ, ਜਾਓ ਸਰਕਾਰੀ ਹਸਪੀਟਲ ਚੱਲ ਜਾਓ।
ਨਹੀਂ ਨਹੀਂ, ਤੁਹਾਨੂੰ ਇਹ ਦੱਸੋ ਵੀ ਆਰਡਰ ਕੌਣ ਦਿੰਦਾ?
ਸਾਡੇ ਮੈਡਮ ਦਿੰਦੇ ਆ ਸਾਨੂੰ ਆਰਡਰ, ਤਾਂ ਅਸੀਂ ਤੁਹਾਡੇ ਹਿਸਾਬ
ਕਿਹੜੀ ਮੈਡਮ? ਨਾ ਬੋਲੋ ਫੇਰ, ਨਾ ਬੋਲੋ ਨਾ, ਕਿਹੜੀ ਮੈਡਮ ਆਰਡਰ ਦਿੰਦੀ ਆ?
ਕਿਉਂ ਬੋਲੀਏ ਅਸੀਂ ਨਾਮ? ਨਾਮ ਕਿਉਂ ਬੋਲੀਏ ਅਸੀਂ? ਨਾਮ ਕਿਉਂ ਬੋਲੀਏ ਅਸੀਂ?
ਤੇ ਫੇਰ ਹੋਰ ਤੁਸੀਂ ਨਾਮ ਤਾਂ ਬੋਲ ਹੀ ਸਕਦੇ ਆ।
ਕਿਉਂ, ਤੁਸੀਂ ਕੀ ਕਰਨਾ ਹੈ? ਜਾਓ, ਜਿਹੜੀ ਮਰਜ਼ੀ ਵੀਡੀਓ ਬਣਾ ਲਓ ਜਾਂ ਉੱਥੇ ਦੇ ਦਿਓ, ਜੋ ਮਰਜ਼ੀ, ਸਾਨੂੰ ਨਾ ਕੋਈ ਲੈਣਾ ਦੇਣਾ।
ਹਾਂ, ਇਹਦਾ ਮਤਲਬ ਤੁਸੀਂ ਕੰਮ ਨਹੀਂ ਕਰਨਾ, ਤੇ ਫੇਰ ਤੁਸੀਂ ਕਰਦੇ ਨਹੀਂ।
ਐਵੇਂ ਨਹੀਂ ਕਰਨਾ ਕੰਮ। ਅੰਕਲ ਜੀ, ਕਿਉਂ ਤੁਸੀਂ ਇਦਾਂ ਕਰ ਰਹੇ ਹੋ? ਅਸੀਂ ਕਹਿ ਤਾਂ ਰਹੇ ਤਾਂ ਟਾਈਮ ਲੈ ਜਾਓ। ਐ ਇਹ ਇੱਕ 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 ਗੱਲ ਨੂੰ ਤੁਸੀਂ ਫੜ ਕੇ ਬਹਿ ਗਏ ਹੋ।
ਯਾਰ ਅਸੀਂ ਕੱਲ ਨੂੰ, ਅਸੀਂ ਕੱਲ ਵੀ ਆਏ, ਅਸੀਂ ਅੱਜ ਫੇਰ ਆਈਏ। ਤੁਸੀਂ ਵਿਹਲੇ ਬੈਠੇ, ਤੁਸੀਂ ਟੈ ਤੁਸੀਂ ਬਲੱਡ ਵੀ ਨਹੀਂ ਲੈ ਸਕਦੇ ਯਾਰ, ਤੁਸੀਂ ਬਲੱਡ ਨਹੀਂ ਲੈ ਸਕਦੇ,
ਵੇਲੇ ਸਵੇਰੇ ਸਵੇਰੇ ਆ ਕੇ ਬਹਿਸ ਕਰੀ ਜਾਂਦੇ ਆ। ਕਿਉਂ ਨਹੀਂ ਲੈ ਸਕਦੇ ਬਲੱਡ? ਮੈਂ ਆਂਟੀ ਨੂੰ ਕਹਿ ਤਾਂ ਰਿਹਾ ਹੈ ਟਾਈਮ ਲੈ ਜਾਓ, ਐਵੇਂ ਭੜਕੀ ਜਾ ਰਿਹਾ ਆ।
ਹਨਾ? ਤੂੰ ਕਹਿੰਦਾ ਟਾਈਮ ਲੈ ਜਾ, ਟਾਈਮ ਲੈ ਜਾ, ਰੋਜ਼ ਇਹੀ ਕੰਮ ਕਰੀਏ ਅਸੀਂ,
ਕੀ ਇਹੀ ਕੰਮ ਕਰੀ, ਐਵੇਂ ਭੜਕੀ ਜਾ ਰਿਹਾ ਸਵੇਰੇ ਆਣ ਕੇ, ਨਾ ਕੋਈ ਅਕਲ ਨਾ ਕੋਈ ਬੋਲਣ ਦੀ ਤਮੀਜ਼।
ਹਨਾ? ਤੈਨੂੰ ਕਿੰਨੀ ਕੁ ਅਕਲ ਆ? ਤੈਨੂੰ ਕਿੰਨੀ ਕੁ ਅਕਲ ਆ?
ਤੈਨੂੰ ਹੈਗੀ ਆ? ਤੈਨੂੰ ਹੈਗੀ ਆ?
ਹੈਗੀ ਆ ਮੈਨੂੰ ਅਕਲ, ਪੂਰੀ ਅਕਲ ਆ।
ਜੇ ਜੇ ਜ਼ਿਆਦਾ ਪ੍ਰੋਬਲਮ ਆ, ਜਾਓ ਸਰਕਾਰੀ ਜਾ ਕੇ ਕੰਮ ਕਰੋ।
ਹਾਂ, ਮੋਤਵਰ ਬੰਦੇ ਆ ਅਸੀਂ, ਕੋਈ ਉਦਾਂ ਨਹੀਂ ਹੈਗੇ।
ਅਸੀਂ ਵੀ ਇੱਥੇ ਕੰਮ ਕਰਨ ਲਈ ਬੈਠੇ ਆ, ਤੁਹਾਡੀਆਂ ਤੁਹਾਡੀਆਂ ਗੱਲਾਂ ਸੁਣਨ ਲਈ ਥੋੜੀ ਬੈਠੇ ਅਸੀਂ।
ਹਾਂ, ਤੂੰ ਗੱਲਾਂ ਕਰਦਾ ਬਹੁਤ। ਅੱਛਾ, ਤੁਸੀਂ ਜੌਬ ਕਰਦੇ ਆ, ਪਬਲਿਕ ਤੁਹਾਨੂੰ ਕਹਿ ਸਕਦੀ ਆ ਕੇ, ਤੇ ਤੁਸੀਂ ਪਬਲਿਕ ਨੂੰ ਇਦਾਂ ਨਹੀਂ ਕਰ ਸਕਦੇ ਵੀ ਤੁਸੀਂ ਕੱਲ ਵੀ ਟਾਈਮ ਦਿੱਤਾ, ਅੱਜ ਫੇਰ ਟਾਈਮ ਦੇ ਦਿਓ, ਰੋਜ਼ ਹੀ ਤੁਸੀਂ ਟਾਈਮ ਦੇਈ ਜਾਓ।
ਹਾਂ, ਤੇ ਕੀ ਕੀ ਨਹੀਂ ਕਰ ਸਕਦੇ ਅਸੀਂ? ਹਾਂ, ਤੇ ਅਸੀਂ ਇਸੇ ਹਿਸਾਬ ਨਾਲ ਕਰਨਾ ਕੰਮ, ਤੁਹਾਡੇ ਹਿਸਾਬ ਨਾਲ ਥੋੜੀ ਕਰਨਾ ਕੰਮ।
ਅੱਛਾ, ਮਤਲਬ ਵਿਹਲੇ ਬੈਠੇ ਆ ਤੁਸੀਂ, ਕੰਮ ਨਹੀਂ ਕਰਨਾ।
ਵਿਹਲੇ ਬੈਠੇ ਆ, ਪੇਸ਼ੈਂਟ ਸਾਰੇ ਟੈਸਟ ਕਰਾ ਕੇ।
ਖੈਰ, ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੋਕਾਂ ਦੇ ਵੱਲੋਂ ਪਹਿਲਾਂ ਵੀ ਜਿਹੜਾ ਕਿ ਇਸ ਡਾਕਟਰ ਦੇ ਨਾਲ ਗੱਲਬਾਤ ਕੀਤੀ ਸੀ, ਤਾਂ ਉਹਨਾਂ ਨੇ ਕੱਲ ਦਾ ਸਮਾਂ ਰੱਖਿਆ ਸੀ ਕਿ ਤੁਸੀਂ ਕੱਲ ਕੱਲ ਨੂੰ ਆਇਓ ਤਾਂ ਕੱਲ ਨੂੰ ਤੁਹਾਡੇ ਜਿਹੜੇ ਕਿ ਟੈਸਟ ਕੀਤੇ ਜਾਣਗੇ। ਪਰ ਦੂਜੇ ਪਾਸੇ ਜਦੋਂ ਅੱਜ ਮੁੜ ਕੇ ਇਹ ਦੁਬਾਰਾ ਆਪਣੇ ਟੈਸਟ ਕਰਵਾਉਣ ਗਏ, ਤਾਂ ਉੱਥੇ ਜਿਹੜਾ ਕਿ ਡਾਕਟਰ ਇਹਨਾਂ ਦੇ ਨਾਲ ਉਲਝਦਾ ਹੋਇਆ ਨਜ਼ਰ ਆਇਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਇੱਕ ਤਾਂ ਉਹ ਪਹਿਲਾਂ ਹੀ ਆਪਣੀ ਬਿਮਾਰੀ ਨੂੰ ਲੈ ਕੇ ਪਰੇਸ਼ਾਨ ਹੁੰਦੇ ਨੇ, ਪਰ ਦੂਜੇ ਪਾਸੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਜਿਹੜਾ ਕਿ ਖੱਜਲ ਖੁਆਰ ਕੀਤਾ ਜਾਂਦਾ ਹੈ ਅਤੇ ਇਸ ਦੇ ਚੱਲਦੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਡਾਕਟਰਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Bureau report, Chhankata news.